ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ DESI VIBES ਵਿੱਚ ਤੁਹਾਡਾ ਸਵਾਗਤ ਆ। ਤਾਂ ਸਾਡਾ ਤੀਜਾ Vlog ਆ ਜੀ ਹੁਣ। ਪਹਿਲੇ ਚਲੋ ਦੂਜੇ Vlog 'ਚ ਮਾੜੇ ਮੋਟੇ ਵਿਊ ਆ ਗਏ ਸੀਗੇ। ਚਲੋ ਸ਼ੁਕਰ ਹੈ ਤੁਹਾਡਾ ਕਿ ਸਾਡਾ ਥੋੜ੍ਹੀ ਚੜ੍ਹੀ ਆ ਵੀਡੀਓ, ਥੋੜ੍ਹੀ ਚੜ੍ਹੀ, ਜ਼ਿਆਦਾ ਵੀ ਨਹੀਂ ਚੜ੍ਹੀ। ਖੁਸ਼ੀ ਹੈਗੀ ਕਿ ਹਾਂ ਦੇਖਦੇ ਆ ਲੋਕੀ। ਚਲੋ ਸਾਨੂੰ ਇੰਨਾ ਹੀ ਬਹੁਤ ਆ ਕਿ ਸਾਨੂੰ ਦੇਖਦੇ ਵੀ ਹੈਗੇ ਆ। ਤੁਹਾਨੂੰ ਅੱਜ ਕਮਾਂਡੋ ਦੀ, ਆਹ ਮੁੰਡੇ ਦੀ ਕਿਹੜੀ ਆ ਹਵੇਲੀ ਦਿਖਾਵਾਂਗੇ ਸਾਰੀ, ਬਹੁਤ ਵਧੀਆ ਹੈਗੀ ਆ। ਤਾਂ ਨਾਲੇ ਤੁਹਾਨੂੰ ਸਾਰੀ ਗੱਲਾਂ ਦੱਸਾਂਗੇ ਕੀ ਕੀ ਹੋਇਆ ਸੀ ਇੱਥੇ, ਤਾਂ ਕਿਸ ਹਿਸਾਬ ਨਾਲ ਬਣੀ ਸੀਗੀ, ਤਾਂ ਕਿਉਂ ਇਹ ਬੰਦ ਹੋ ਗਈ ਸੀਗੀ, ਤੁਹਾਨੂੰ ਇਹ ਵੀ ਚੀਜ਼ ਦੱਸਾਂਗੇ। ਤੁਹਾਨੂੰ ਹਵੇਲੀ ਦਿਖਾਣ ਲੱਗੇ ਆ, ਜਿੰਦਾ ਖੁੱਲ੍ਹਣ ਲੱਗਾ। ਹਵੇਲੀ ਜੀ ਇੰਨਾ ਖਾਸ ਤਾਂ ਹੈ ਨਹੀਂ, ਬਹੁਤ ਪਹਿਲਾਂ ਹੁੰਦਾ ਸੀ ਸਭ ਕੁਝ ਇੱਥੇ। ਗਾਵਾਂ ਮੱਝਾਂ ਰੱਖੀਆਂ ਸੀ। ਆਹ ਦੇਖੋ ਸਾਰਾ ਵਿਊ ਦੇਖੋ ਇੱਥੇ ਦਾ, ਚੈੱਕ ਕਰੋ ਕਿੱਦਾਂ ਦੀ ਹੋਈ ਆ। ਆਹ ਕਿਹੜਾ ਬੂਟਾ ਕਮਾਂਡੋ?
ਆਹ ਆਪਣਾ ਜਾਮਣ ਦਾ ਬੂਟਾ ਆ ਜੀ।
ਇਹ ਜਾਮਣ ਦਾ ਬੂਟਾ ਕਹਿੰਦੇ।
ਆਹ ਪੱਠੇ ਕੁਤਰਨ ਦੀ ਮਸ਼ੀਨ ਆ ਜੀ।
ਇਹ ਮੁੰਡਾ ਪਹਿਲਾਂ ਸਾਰਾ ਕੰਮ ਕਰਦਾ ਹੁੰਦਾ ਸੀ ਇੱਥੇ।
ਹਾਂਜੀ।
ਇਹ ਦਾਦਾ, ਸੌਰੀ, ਇਹ ਨਾਨਾ ਜੀ ਤੇਰੇ ਨਾ? ਹਾਂ। ਤੇਰੇ ਨਾਨਾ ਜੀ ਤੇਰੇ ਇੱਥੇ ਕੰਮ ਕਰਦੇ, ਨਾਨਾ ਦੀ ਡੈਥ ਹੋ ਗਈ।
ਆਹ ਤੂੜੀ ਵਾਲਾ ਕਮਰਾ ਜੀ।
ਇੱਥੇ ਇਹਨਾਂ ਨੇ ਗਾਵਾਂ ਰੱਖੀਆਂ ਸੀ, ਹੋਰ ਉਹ ਵਿਕ ਗਈਆਂ ਫੇਰ, ਉਹ ਫੇਰ ਇਹਨਾਂ ਨੇ ਵੇਚ ਦਿੱਤੀਆਂ। ਆਹ ਇੱਧਰ ਤੂੜੀ ਰੱਖੀ ਹੈ। ਕਹਿੰਦੇ ਪਹਿਲਾਂ ਇੱਕ ਟਾਈਮ ਤੇ ਇੱਥੇ ਜਿਮ ਹੁੰਦੀ ਸੀ ਆਹ ਤੂੜੀ ਵਾਲੇ ਕਮਰੇ 'ਚ। ਬਹੁਤ ਦੇਸੀ ਜਿਮ ਹੁੰਦੀ ਸੀ ਇੱਥੇ।
ਹਾਂ, 15-20 ਗਾਵਾਂ ਹੁੰਦੀਆਂ ਸੀਗੀਆਂ।
15-20 ਗਾਵਾਂ ਹੁੰਦੀਆਂ, ਮੁੰਡੇ ਦੀ ਗੱਲ ਸੁਣ ਲਓ।
ਟਰੈਕਟਰ, ਹਲ।
ਦੋ ਟਰੈਕਟਰ, ਦੋ ਹਲ।
ਤੇ ਕਿੰਨੀ ਤਵੀਆਂ ਟੁਵੀਆਂ ਸੀਗੀਆਂ, ਤਵੀਆਂ ਵੀ ਸੀ। ਆਹ ਇੱਧਰ ਜੀ ਆਹ ਆਪਣਾ ਅੰਬ ਦਾ ਬੂਟਾ।
ਇੱਥੇ ਅੰਬ ਆ।
ਸਬਜ਼ੀ ਬੀਜੀ ਮੂਹਰੇ, ਅਸੀਂ ਸਬਜ਼ੀ ਬੀਜਣੀ ਆ ਹੁਣ।
ਆਹ ਸਬਜ਼ੀਆਂ ਬੀਜੀਆਂ, ਕੈਰੀਆਂ ਸਾਰੀਆਂ ਵਿਹਲੀਆਂ ਕੀਤੀਆਂ ਕਹਿੰਦੇ।
ਹੁਣ ਬਸ ਇਹ ਵਹਾਉਣਾ ਹੀ ਆ ਹੁਣ ਅਸੀਂ ਟਰੈਕਟਰ ਨਾਲ।
ਇੱਥੇ ਦੇਖੋ, ਇਹਨੇ ਟਰੀ ਹਾਊਸ ਜਿਹਾ ਬਣਾਇਆ ਪੂਰਾ, ਇੱਥੇ ਟਰੀ ਲੱਗੇ ਹੋਏ ਆ ਸਾਰੇ।
ਉਹ ਗੱਡਾ ਜੀ ਸਾਡਾ ਪੁਰਾਣਾ ਯਾਰ, ਨਾਨੇ ਦੀ ਯਾਰ ਆ ਜੀ, ਉਹ ਡੱਬਾ ਰੱਖਿਆ ਸੀ।
ਬਹੁਤ ਪੁਰਾਣਾ ਜੀ ਇਹ। ਦੇਖੋ ਜੀ, ਕਿੰਨੀ ਪੁਰਾਣੀਆਂ ਕੁਰਸੀਆਂ ਪਈਆਂ ਸੀ, ਕਹਿੰਦੇ ਮਾਹੌਲ ਚਾਲ ਪੂਰਾ ਵਧੀਆ ਹੁੰਦਾ ਸੀ ਇੱਥੇ। ਤੇ ਇੱਕ ਟਾਈਮ ਇੰਨਾ ਮਾੜਾ ਟਾਈਮ ਆਇਆ ਜੀ ਤੇ ਪੂਰੀ ਹਵੇਲੀ ਬੰਦ ਹੋ ਗਈ ਆ।
ਆਹੋ, ਹੁਣ ਮੈਂ ਸੋਚਦਾ ਪਿਆ ਜੀ, ਗਾਂ ਰੱਖ ਲਈਏ, ਇੱਕ ਅੱਧੀ ਗਾਂ ਰੱਖ ਲਈਏ ਤੇ ਪੱਠੇ ਲੈ ਕੇ ਆਇਆ ਕਰੀਏ। ਤੁਹਾਨੂੰ ਪੱਠਿਆਂ ਦੇ ਵੱਢਣ ਦਾ ਵਿਊ ਦਿਖਾਵਾਂਗੇ।
ਮੁੰਡਾ ਕਹਿੰਦਾ ਪੱਠਿਆਂ ਦਾ ਵਿਊ ਦਿਖਾਵਾਂਗੇ, ਕਦੋਂ ਵੱਢਿਆ ਕਰਾਂਗੇ।
ਤੇ ਇੱਕ ਗਾਂ ਵੀ ਰੱਖਾਂਗੇ ਹੁਣ।
ਗਾਂ ਵੀ ਰੱਖਾਂਗੇ ਕਹਿੰਦੇ। ਆਹ ਮਨੀ ਪਲਾਂਟ ਦੇਖੋ, ਆਹ ਮਨੀ ਪਲਾਂਟ ਦਿਖਾ ਦਿਓ, ਦੱਸੋ ਇਹ ਕਿੱਥੇ ਤੁਸੀਂ ਦੇਖਿਆ? ਮੈਂ ਤਾਂ ਪਹਿਲੀ ਵਾਰ ਦੇਖਣ ਲੱਗਾ ਐਡਾ ਵੱਡਾ ਮਨੀ ਪਲਾਂਟ। ਤੇ ਇਹ ਦੇਖੋ, ਚੈੱਕ ਕਰੋ ਮਨੀ ਪਲਾਂਟ ਦਾ। ਅੱਜ ਦੀਆਂ ਗੱਲਾਂ ਸੁਣੀਏ, ਨਾਲੇ ਦੱਸ ਕਮਾਂਡੋ, ਦੱਸੋ ਇੱਥੇ ਪਹਿਲਾਂ ਕੀ ਕੀ ਸਮਾਨ ਹੁੰਦਾ ਸੀ ਤੇ ਕੀ ਕੀ ਚੀਜ਼ਾਂ ਸੀਗੀਆਂ?
ਪਹਿਲਾਂ ਦੇਖਿਓ ਜੀ, ਤੇ ਸਾਹਮਣੇ ਉਹ ਆ ਜੀ, ਜਿੱਥੇ ਉਹ ਪਾਉਂਦੇ ਹੋਏ ਆ, ਭੰਗ ਭੁੰਗ ਹੋਈ ਆ, ਪਹਿਲਾਂ ਉੱਥੇ ਜਿਮ ਹੁੰਦੀ ਸੀਗੀ।
ਅੱਛਾ ਜੀ।
ਇੱਥੇ ਲੋਕੀ ਜਿਮ ਲਾਉਣ ਆਉਂਦੇ ਸੀਗੇ।
ਹਾਂ।
15-30 ਜਾਣੇ ਜਿਮ ਲਾਉਣ ਆਉਂਦੇ ਸੀਗੇ।
ਅੱਛਾ ਜੀ।
ਇੱਧਰਲੇ ਪਾਸੇ ਸੁੰਦੇ ਸਾਦੇ ਸੀਗੇ, ਟਰੈਕਟਰ ਟਰਾਲੀ ਖੜ੍ਹੇ। ਉਦੋਂ ਆਹ ਕੋਠਾ ਹੈ ਨਹੀਂ ਸੀਗਾ। ਟਰੈਕਟਰ ਟਰਾਲੀਆਂ ਹੁੰਦੀਆਂ ਸੀ, ਤਵੀਆਂ ਹੁੰਦੀਆਂ ਸੀਗੀਆਂ ਤੇ 15-20 ਗਾਵਾਂ ਹੁੰਦੀਆਂ ਸੀਗੀਆਂ। ਖੁਰਲੀਆਂ ਇੱਥੇ ਸੀ, ਖੁਰਲੀ ਸੀਗੀ, ਉਹ ਇੱਥੇ ਘਾਹ ਹੋ ਗਿਆ ਆ। ਇਹ ਤੂੜੀ ਫਿਰ ਇੱਧਰ ਅਸੀਂ ਚਾਈ ਦੀ ਸੀਗੀ ਇੱਧਰਲੇ ਪਾਸੇ। ਤੇ ਆਹ ਸਾਡਾ ਗੱਡਾ ਹੁੰਦਾ ਸੀ, ਮੇਰਾ ਨਾਨਾ ਗੱਡੇ ਦੇ ਪੱਠੇ ਲੈ ਕੇ ਆਉਂਦਾ ਸੀਗਾ।
ਬਹੁਤ ਮਿਹਨਤ ਕਰਦਾ ਸੀਗਾ ਤੇ ਗਾਵਾਂ ਵੀ ਦੁੱਧ 25-30 ਕਿਲੋ ਦੁੱਧ ਹੁੰਦਾ ਸੀ, 25-30 ਦੇ ਉੱਤੇ ਹੀ ਸੀਗਾ ਦੁੱਧ। ਤੇ ਅਸੀਂ ਡੇਅਰੀ 'ਚ ਪਾਈਦਾ ਸੀਗਾ। ਤੇ ਹੁਣ ਤੁਹਾਨੂੰ ਦਿਖਾਉਂਦੇ ਅਸੀਂ, ਆਹ ਸਾਡੀ ਮਸ਼ੀਨ ਆ ਜੀ ਪੱਠੇ ਕੁੱਟਣ ਵਾਲੀ।
ਜੀ ਹੁਣ
ਇਹ ਵੀ ਹੁਣ ਜੰਗਾਲ ਲੱਗ ਗਿਆ ਆ।
ਹੁਣ ਸਾਨੂੰ ਦੱਸੋ ਇੱਥੇ ਕੀ ਹੋ ਗਿਆ ਸੀ, ਇੱਦਾਂ ਦਾ ਕਿਹੜਾ ਮਾਹੌਲ ਬਣ ਗਿਆ ਸੀ ਕਮਾਂਡੋ ਜੀ, ਕਿ ਤੁਹਾਡਾ ਇੱਥੇ ਸਾਰਾ ਕੁਝ ਖਰਾਬ ਹੋ ਗਿਆ ਸੀਗਾ?
ਤੇ ਇੱਥੇ ਮਾਹੌਲ ਤਾਂ ਕਰਕੇ ਖਰਾਬ ਹੋ ਗਿਆ ਸੀਗਾ ਕਿਉਂਕਿ ਨਾਨਾ ਜੀ ਦੀ ਡੈਥ ਹੋ ਗਈ ਸੀਗੀ ਤੇ ਬਾਅਦ ਚੋਂ ਫਿਰ ਕੋਈ ਕੰਮ ਨਹੀਂ ਕਰਦਾ ਸੀ। ਮੈਂ ਵੀ ਕਾਲਜ ਜਾਣ ਲੱਗ ਪਿਆ ਤੇ ਮੇਰੇ ਤੋਂ ਵੀ ਨਹੀਂ ਹੋਇਆ। ਤੇ ਹੁਣ ਮੈਂ ਸੋਚਦਾ ਪਿਆ ਇੱਥੇ ਹੁਣ ਅਸੀਂ ਗਾਵਾਂ ਰੱਖ ਲਈਏ ਤੇ ਤੂੜੀ ਵੀ ਸਟਾ ਲਈਏ ਤੇ ਦੁੱਧ ਦੁੱਧ ਚੋਇਆ ਕਰੀਏ ਤੇ ਆਪ ਹੀ 2-3 ਕਿਲੋ ਤੱਕ ਦੁੱਧ ਆਊਗਾ ਤੇ ਇੱਥੇ ਉਹ ਪਨੀਰ ਪਨੂਰ ਬਣਾਵਾਂਗੇ, ਲੱਸੀ ਬਣਾਵਾਂਗੇ ਤੇ ਹੋਰ ਬਹੁਤ ਕੁਛ ਕਰਾਂਗੇ ਜੀ।
ਤਾਂ ਦੱਸੋ ਹੁਣ ਇਹਨੂੰ ਕੀ ਤੁਸੀਂ ਅੱਗੇ ਜਾ ਕੇ ਇਹਨੂੰ ਕੀ ਕਰਨਾ ਚਾਹਵਾਂਗੇ ਇਸ ਹਵੇਲੀ ਦਾ?
ਅੱਗੇ ਜਾ ਕੇ ਹੁਣ ਇੱਥੇ ਗਾਵਾਂ ਹੀ ਰੱਖਣੀਆਂ ਆ ਹੁਣ। ਹਾਂ। ਤੇ ਇਹਦਾ ਪੱਧਰਾ ਪੁੱਧਰਾ ਕਰਾਵਾਂਗੇ ਹੁਣ। ਅੱਛਾ। ਸਾਫ਼ ਕਰਕੇ ਆਹ ਤੂੜੀ ਵਾਲਾ ਕਮਰਾ ਸਹੀ ਕਰਾਵਾਂਗੇ, ਫਿਰ ਉੱਚਾ ਕਰਾਵਾਂਗੇ। ਮਤਲਬ ਆਹ ਗੇਟ ਸਹੀ ਕਰਾਵਾਂਗੇ ਜਿਹੜਾ ਖਰਾਬ ਹੋ ਗਿਆ।
ਅੱਗੇ ਜਾ ਕੇ ਇਹਨੂੰ ਵਧੀਆ ਤਰ੍ਹਾਂ ਦਿਖਾਉਂਗੇ।
ਹਾਂਜੀ, ਹਾਂ, ਵਧੀਆ ਹੋਊਗਾ।
ਚਲੋ ਤੁਹਾਨੂੰ ਅੱਗੇ ਜਾ ਕੇ ਤਾਂ ਆਪਾਂ
ਹੁਣ ਜਦੋਂ ਪੈਸੇ ਕਮਾਉਣ ਮੈਂ ਲੱਗ ਪਿਆ ਤੇ ਹੁਣ ਅਸੀਂ ਇੱਥੇ ਬਣਾਵਾਂਗੇ ਫਿਰ। ਹੈ ਨੀਗਾ, ਮੇਰਾ ਇੱਕ ਸੀਗਾ, ਹੁਣ ਸੋਚਿਆ ਮੈਂ ਇੱਥੇ ਉਹ ਬਣਾਵਾਂਗੇ, ਹੁਣ ਅਸੀਂ ਆਪਣਾ ਗੈਰੇਜ ਖੋਲਾਂਗੇ ਤੇ ਸਾਹਮਣੇ ਵਾਲੇ ਗੈਰੇਜ ਨੂੰ ਫਿਲ ਕਰਾਂਗੇ।
ਜੀ ਸੁਣ ਹੀ ਚੁੱਕੇ ਹੋ ਕਿ ਮੁੰਡਾ ਬਹੁਤ ਅੰਦਰ ਤੱਕ ਭਰਿਆ ਪਿਆ ਕਿ ਉਹਨੇ ਸਾਰੀਆਂ ਗੱਲਾਂ ਜੀ ਕਰ ਦਿੱਤੀਆਂ ਕਿਹੜੀਆਂ ਤੁਹਾਨੂੰ ਪੁੱਛੀਆਂ, ਹਵੇਲੀ 'ਚ ਕੀ ਕੀ ਹੋਇਆ ਸੀ, ਕਿਸ ਵਾਸਤੇ ਸਭ ਕੁਝ ਇਹਦਾ ਕਿਉਂ ਇਦਾਂ ਹੋਈ ਸੀ। ਚਲੋ ਹਾਂਜੀ, ਇੱਕ ਟਾਈਮ ਤੇ ਸੀਗੀ, ਹਾਂ, ਮੈਂ ਵੀ ਪਤਾ ਕਿ ਹਾਂ, ਬਹੁਤ ਕਦੇ ਨਾਨਾ ਹੁੰਦਾ ਸੀ, ਸਭ ਵਧੀਆ ਹੁੰਦੀ ਸੀ ਥਾਂ ਇੱਥੇ, ਸਭ ਮੱਝਾਂ ਮੁੱਝਾਂ ਰੱਖੀਆਂ ਹੁੰਦੀਆਂ ਸੀ, ਗਾਵਾਂ ਰੱਖੀਆਂ ਹੁੰਦੀਆਂ ਸੀਗੀਆਂ। ਤਾਂ ਉਹ ਨਾਨੇ ਦੀ ਇੱਕ ਟਾਈਮ ਤੇ ਡੈਥ ਹੋ ਗਈ, ਤਾਂ ਉਹਨਾਂ ਨੇ ਸਭ ਕੁਝ ਬੰਦ ਹੋ ਗਿਆ। ਫਿਰ ਇਹ ਸੀਗਾ, ਇਹਦੀ ਮੰਮੀ ਸੀ, ਨਾਨੀ ਸੀ, ਇਹਨਾਂ ਨੇ ਸੁਧਾਰਿਆ ਮਾੜਾ ਮੋਟਾ ਜੋ ਰੱਖਿਆ ਹੈਗਾ ਸੀਗਾ। ਚਲੋ ਕੋਈ ਨਹੀਂ, ਅੱਗੇ ਤੁਹਾਨੂੰ ਦਿਖਾਉਂਦੇ
ਅੱਗੇ ਜਾ ਕੇ ਹੁਣ ਫਿਰ ਕੰਮ ਕਰਾਵਾਂਗੇ ਇੱਥੇ ਦਾ ਤੇ ਗਾਵਾਂ ਗੂਵਾਂ ਹੀ ਰੱਖਾਂਗੇ ਹੁਣ।
ਚਲੋ, ਇੱਕ ਮੁੰਡਾ ਕਹਿੰਦਾ ਅੱਗੇ ਜਾ ਕੇ ਗਾਵਾਂ ਗੂਵਾਂ ਰੱਖਾਂਗੇ। ਕੋਈ ਨਹੀਂ, ਵੀਡੀਓ 'ਚ ਅਸੀਂ ਏਦਾਂ ਵੀਡੀਓ ਬਣਾਉਂਦੇ ਰਹੇ, ਤੁਹਾਨੂੰ ਅੱਗੇ ਦੀ ਸਾਰਾ ਕੁਝ ਦਿਖਾਵਾਂਗੇ ਕੀ ਕੀ ਇੱਥੇ ਬਣਦਾ ਰਿਹਾ ਤੇ ਕੀ ਕੀ ਨਹੀਂ ਬਣਿਆ। ਠੀਕ ਹੈ ਜੀ, ਤੁਹਾਨੂੰ ਹੋਰ ਥਾਂ ਦਿਖਾਉਂਦੇ ਆ, ਵੀਡੀਓ 'ਚ ਨਾਲ ਜੁੜੇ ਰਹੋ। ਆਹ ਦੇਖੋ, ਹੁਣ ਚੱਲੇ ਆ ਕਮਾਂਡੋ ਦੇ ਖੂਹ ਤੇ, ਠੀਕ ਆ, ਗੱਡੀ ਬਹੁਤ ਪੁਰਾਣੀ ਆ। ਤਾਂ ਆਹ ਜਿਹੜੀ ਸੜਕ ਆ, ਅਸੀਂ ਇੱਥੇ ਹੀ ਪਹਿਲਾ ਵਲੌਗ ਬਣਾਇਆ ਸੀ, ਤਾਂ ਇਸੀ ਸੜਕ ਵਿੱਚ ਹੀ ਸਾਰਾ ਵਲੌਗ ਪੂਰਾ ਕਰ ਦਿੱਤਾ ਸੀਗਾ। ਠੀਕ ਆ, ਸਾਨੂੰ ਹਲੇ ਕੁਛ ਨੌਲੇਜ ਨਹੀਂ ਸੀ, ਸਟਾਰਟਿੰਗ ਕੀਤੀ ਸੀ, ਮੈਂ ਕਿਹਾ ਚਲੋ ਦੇਖ ਲੈਂਦੇ ਕੀ ਹਿਸਾਬ ਕਿਤਾਬ ਆ, ਕੁਛ ਹਾਸੇ ਮਜ਼ਾਕ 'ਚ ਹੀ ਰਹਿ ਗਿਆ ਸਾਰਾ ਵਲੌਗ। ਠੀਕ ਆ, ਤੁਹਾਨੂੰ ਹੁਣ ਦਿਖਾਉਂਦੇ ਇੱਧਰ ਆਸੇ ਪਾਸੇ ਦਾ ਵਿਊ, ਨਾਲ ਨਾਲ ਉਹ ਜਾਂਦੇ ਆ ਇਹਦੀ ਖੂਹ ਵੱਲ ਵੀ।
ਆਈਂ ਕਦੇ ਤੈਨੂੰ ਵੀ Punjab ਦਿਖਾਵਾਂਗੇ, ਆਈਂ ਕਦੇ ਤੈਨੂੰ ਵੀ Punjab ਦਿਖਾਵਾਂਗੇ, ਆਈਂ ਕਦੇ ਤੈਨੂੰ ਵੀ Punjab ਦਿਖਾਵਾਂਗੇ।
ਆਹ ਦੇਖੋ ਜੀ, ਆ ਗਏ ਆ ਕਮਾਂਡੋ ਉਹਨਾਂ ਦੇ ਪੁਰਾਣੇ ਖੂਹ ਤੇ, ਜੋ ਇਹਨਾਂ ਦਾ ਹੁਣ ਰਿਹਾ ਨਹੀਂ ਹੈਗਾ, ਪਰ ਸੀਗਾ ਇਹਨਾਂ ਦਾ ਹੀ, ਕੋਈ ਨਾਨਾ ਹੁੰਦਾ ਸੀ, ਇਹਨਾਂ ਕੋਲ ਹੀ ਹੁੰਦਾ ਸੀਗਾ। ਹੁਣ ਇੱਥੇ ਪੁੱਛਦੇ ਆ ਕੀ ਕੀ ਗੱਲਬਾਤ ਹੋਈ ਸੀਗੀ ਕਿ ਹਾਂ, ਇਹਨਾਂ ਦਾ ਖੂਹ ਕਿਉਂ ਨਹੀਂ ਹੈਗਾ ਇਹਨਾਂ ਦਾ ਹੁਣ। ਇੱਕ ਟਾਈਮ ਤੇ ਇਹਨਾਂ ਦਾ ਸੀਗਾ ਸਾਰਾ। ਆਹ ਚੈੱਕ ਕਰੋ ਕਿੱਦਾਂ ਹੋ ਗਿਆ ਹੈ। ਦੱਸੋ ਕਮਾਂਡੋ, ਇੱਥੇ ਕੀ ਹੋਇਆ ਸੀ?
ਹੁਣ ਇਹਦਾ ਖੂਹ ਬਹੁਤ ਪੁਰਾਣਾ ਸੀਗਾ ਤੇ ਹੁਣ ਇੱਥੇ ਕਮਰਾ ਸੀ, ਦੋ ਕਮਰੇ ਸੀਗੇ। ਹੁਣ ਤੇ ਢਹਿ ਢੂਹ ਗਿਆ, ਹੁਣ ਖੰਡਰ ਬਣ ਗਿਆ ਵਾ। ਇੱਥੇ ਦਰੱਖਤ ਦੁਰੱਖਤ ਜੰਮ ਪਏ ਆ। ਇਹ ਬਹੁਤ ਪੁਰਾਣਾ ਖੂਹ ਸੀਗਾ। ਇੱਥੇ ਨਾਨਾ ਮੇਰਾ ਰਹਿੰਦਾ ਹੁੰਦਾ ਸੀਗਾ ਰਾਤ ਨੂੰ।
ਤੇ ਉਹ ਵੀ ਹੁਣ ਹੈ ਨਹੀਂ, ਉਹਨਾਂ ਦੀ ਡੈਥ ਹੋ ਗਈ ਸੀਗੀ ਤੇ ਹੁਣ ਇੱਥੇ ਕੋਈ ਨਹੀਂ ਰਹਿੰਦਾ, ਤਾਂ ਕਰਕੇ ਇੱਥੇ ਖੰਡਰ ਬਣ ਗਿਆ। ਤੇ ਹੁਣ ਅਸੀਂ ਸਾਨੂੰ ਦੇਖੋ ਗਾਹਾਂ ਦੇਖੋ ਕੀ ਹਾਲ ਚਾਲ ਹੋ ਗਿਆ। ਦੇਖੋ ਤਾਂ ਹੁਣ ਟੁੱਟਾ ਭੱਜਾ ਪਿਆ ਆ, ਹੁਣ ਘਾਹ ਵੀ ਹੋਇਆ ਆ। ਇਹ ਪਹਿਲਾਂ ਬਹੁਤ ਵਧੀਆ ਕਮਰੇ ਹੁੰਦੇ ਸੀ ਇੱਥੇ, ਇੱਥੇ ਬੰਦੇ ਰਹਿੰਦੇ ਹੁੰਦੇ ਸੀਗੇ। ਹੁਣ ਇਹ ਕਿਸੇ ਨੇ ਕਬਜ਼ਾ ਕੁਬਜ਼ਾ ਕਰ ਲਿਆ ਸੀਗਾ ਤੇ ਹੁਣ ਕਬਜ਼ੇ ਤੋਂ ਬਾਅਦ ਫਿਰ ਅਸੀਂ ਦੇਖਿਆ ਨਹੀਂ ਗਾਹਾਂ।
ਤੁਹਾਡਾ ਹੁਣ ਕਬਜ਼ਾ ਕਿੱਦਾਂ ਹੋਇਆ ਸੀ ਇੱਥੇ?
ਕਬਜ਼ਾ ਇੱਥੇ ਹੋ ਗਿਆ ਸੀਗਾ, ਜ਼ਮੀਨ ਦੱਬ ਲਈ ਸੀਗੀ।
ਅੱਛਾ ਜੀ।
ਹੁਣ ਫਿਰ ਬਾਅਦ ਚੋਂ ਕੋਈ ਘਰੇ ਹੈ ਨਹੀਂ ਸੀ ਵੱਡਾ ਵੱਡਾ।
ਜੀ ਹੁਣ ਦੇਖੋ, ਕਦੋਂ ਵੱਡੇ ਦਾ ਸਿਰ ਤੇ ਹੱਥ ਹੁੰਦਾ ਆ ਜੀ, ਬਹੁਤ ਕੁਛ ਹੁੰਦਾ। ਦੇਖੋ ਕਿੰਨੀ ਚੀਜ਼ਾਂ ਸੀਗੀਆਂ ਇਹਨਾਂ ਦੀਆਂ। ਆਹ ਖੂਹ ਕਿੰਨੇ ਹੀ ਮਤਲਬ ਹੋਊਗਾ ਇਹ, ਕਿੰਨਾ ਕੁ ਮਰਲੇ ਹੋਊਗੇ ਇਹ?
ਇਹ ਹੋਣਾ ਜੀ ਆਪਣੇ 5-6 ਮਰਲੇ ਤੇ ਉੱਤੇ ਗਾਹਾਂ ਵੱਧ ਹੀ ਹੋਣਾ ਜੀ ਇਹ।
5-6 ਮਰਲੇ ਤੋਂ ਕਹਿੰਦਾ ਵੱਧ ਹੀ ਹੋਣਾ ਆ। ਮੈਂ ਦੇਖ ਲਓ ਜੀ, ਕਦੋਂ ਵੱਡਾ ਸੀਗਾ ਤੇ ਸਭ ਕੁਝ ਸੰਭਾਲੀ ਹੁੰਦੀ, ਕਦੋਂ ਡੈਥ ਹੋ ਗਈ ਤਾਂ ਦੱਬ ਹੋ ਗਈ ਖੂਹ। ਹੁਣ ਕਹਿੰਦਾ ਕਬਜ਼ਾ ਹੋ ਗਿਆ ਇੱਥੇ ਇੱਕ ਹਿਸਾਬ ਨਾਲ। ਤਾਂ ਹੁਣ ਤਾਂ ਇਹ ਛੋਟਾ ਸੀਗਾ, ਆਹ ਕਿਹੜਾ ਹੈਗਾ ਆਪਣਾ ਕਮਾਂਡੋ, ਇਹ ਬਹੁਤ ਛੋਟਾ ਸੀ, ਤਾਂ ਇਹਨੂੰ ਤਾਂ ਹਾਲੇ ਕੁਛ ਪਤਾ ਨਹੀਂ ਹੋਣਾ, ਇਕੱਲਾ ਹੀ ਇਕੱਲਾ ਮੁੰਡਾ ਵਾ ਆਪਣੇ ਆਪਣੇ ਘਰ 'ਚ, ਠੀਕ ਆ। ਬਾਕੀ ਇਹਦੇ ਕਿਹੜੇ ਮਾਮੇ ਆ, ਉਹ ਬਾਹਰ ਆ, ਕੋਈ ਇੱਥੇ ਆ, ਉਹ ਪਤਾ ਨਹੀਂ। ਬਾਕੀ ਹੁਣ ਇਹਦਾ ਮੈਨੂੰ ਪਤਾ ਕਿ ਮੇਰਾ ਯਾਰ ਦੋਸਤ ਆ। ਹੁਣ ਤੁਹਾਨੂੰ ਹੁਣ ਇਹ ਠੀਕ ਆ ਜੀ, ਸਾਡਾ ਇੱਥੇ ਹੁਣ Vlog ਖਤਮ ਆ। ਤੁਹਾਨੂੰ ਅਗਲੀ Vlog 'ਚ ਮਿਲਾਂਗੇ। ਸਾਡੇ ਇਹ Vlog ਨੂੰ ਸਪੋਰਟ ਕਰਿਓ ਵਧੀਆ, ਠੀਕ ਆ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਨਾਲੇ DESI VIBES ਵਿੱਚ ਤੁਹਾਡਾ ਸਵਾਗਤ ਸੀ।